ਮੇਰਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਲੁਧਿਆਣਾ।
ਆਹ tractor rally ਕੱਢੀ ਜਾ ਰਹੀ ਹੈ, ਕੀ ਮਾਮਲਾ ਪੂਰਾ?
ਜੋ ਇਹ tractor rally ਇਹ ਕੱਢੀ ਜਾ ਰਹੀ ਆ, ਇਹਦਾ ਨਾ ਪੂਰੇ ਆਪਣੇ ਭਾਰਤ ਵਾਸੀ ਕਿਸਾਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਜੋ ਕੇਂਦਰ ਸਰਕਾਰ ਆ, ਬ- ਕਿਸਾਨਾਂ ਦੀਆਂ ਜੋ ਵੀ ਮੰਗਾਂ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰ ਰਹੇ ਨੇ। ਬਾਕੀ ਜਿਹੜੀ ਦਿੱਲੀ ਵਿਖੇ ਜੋ ਝਾਕੀਆਂ ਨਿਕਲਦੀਆਂ ਸੀ, ਉਹਦੇ ਵਿੱਚੋਂ ਵੀ punjab ਦਾ ਲਾ ਲਈਏ ਆਪਾਂ, ਕੋਈ ਵੀ ਝਾਕੀ ਉਹਦੇ ਵਿੱਚ ਸ਼ਾਮਲ ਨਹੀਂ ਕੀਤੀ ਜਾ ਰਹੀ। ਤੇ ਜਿੰਨੀਆਂ ਸਾਡੀਆਂ ਅ, ਮੰਗਾਂ ਸੀਗੀਆਂ, ਅ, ਜਦ ਅਸੀਂ ਉੱਥੋਂ ਦਿੱਲੀ ਚੱਲੇ ਆ, ਸਾਨੂੰ ਵਾਅਦਾ ਕੀਤਾ ਸੀ, ਉਹਨਾਂ ਨੇ ਬਿਲਕੁਲ ਨਹੀਂ ਮੰਨੀਆਂ। ਤੇ ਕਿਸਾਨਾਂ ਦੇ ਵਿੱਚ ਪ- ਪੂਰੇ ਭਾਰਤ ਦੇ ਵਿੱਚ ਰੋਸ ਪਾਇਆ ਜਾ ਰਿਹਾ। ਇਸ ਕਰਕੇ ਅਸੀਂ ਆਪਣੇ ਅੱਜ ਜਿਹੜਾ ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਨੂੰ ਅਸੀਂ ਕਿਸਾਨੀ ਪੱਧਰ ਤੇ ਮਨਾ ਰਹੇ ਹਾਂ ਆਪਣਾ। ਤੇ ਜਦ ਮੁਲਕ ਆਜ਼ਾਦ ਹੋਇਆ ਸੀ ਅ, ਉੱਨੀ ਸੌ ਸੰਤਾਲੀ ਦੇ ਵਿੱਚ, ਜਦ ਤੋਂ ਬਾਅਦ ਦੋ ਦੋ ਵਾਰ ਜੋ ਆਪਣਾ ਫੰਕਸ਼ਨ ਹੋਇਆ ਛੱਬੀ ਜਨਵਰੀ ਦਾ, ਉਹਦੇ ਵਿੱਚ ਕਿਸਾਨਾਂ ਨੂੰ ਪਹਿਲ ਦਿੱਤੀ ਗਈ ਸੀ। ਜਦ ਤੋਂ ਬਾਅਦ ਵੱਖ-ਵੱਖ ਸਰਕਾਰਾਂ ਆਈਆਂ, ਉਹਨਾਂ ਨੇ ਇੱਕ ਤੇ ਜਿਹੜਾ ਡਿਫੈਂਸ ਦੇ ਆਪਾਂ ਲਾ ਲਈਏ, ਉਹਨਾਂ ਦੀਆਂ ਪਰੇਡਾਂ ਦਿਖਾਉਣ ਲੱਗੇ, ਟੈਂਕਾਂ ਦੀਆਂ ਦਿਖਾਉਣ ਲੱਗੇ। ਉਦੋਂ ਬਾਅਦ ਕਿਸਾਨਾਂ ਨੂੰ ਜਾਣੀ ਕਿ ਬਿਲਕੁਲ ਇੱਕ ਨਜ਼ਰਅੰਦਾਜ਼ ਕਰਤਾ ਮੁਲਕ ਆਜ਼ਾਦ ਹੋਣ ਤੋਂ ਬਾਅਦ।
ਕਿਸਾਨਾਂ ਨਾਲ ਪੱਖਪਾਤ ਕਿਉਂ ਕੀਤਾ ਜਾ ਰਿਹਾ?
ਦੇਖੋ ਜੀ, ਮੇਰੇ ਹਿਸਾਬ ਦੇ ਨਾਲ ਵੀ ਜੋ ਜੋ ਵੀ ਸਰਕਾਰਾਂ ਆਉਂਦੀਆਂ ਨੇ, ਜਿਹੜੀ ਕਾਰਪੋਰੇਟ ਘਰਾਣੇ ਇਹਨਾਂ ਨੂੰ ਅ, ਉਹਨਾਂ ਦੇ ਸ- ਹਿਸਾਬ ਨਾਲ ਹੀ ਚੱਲ ਰਹੀਆਂ ਨੇ। ਉਹ ਇਹਨਾਂ ਨੂੰ ਜਿਹੜੇ ਅਸਲੀ ਜਿਹੜੀ ਚ- ਸਰਕਾਰ ਨੂੰ ਚਲਾ ਰਹੇ ਨੇ, ਜਿਹੜੇ ਸਾਡੇ ਵੱਡੇ ਵੱਡੇ ਅਦਾਰੇ ਨੇ ਇਹਨਾਂ ਦੇ, ਅੰਬਾਨੀ ਅਡਾਨੀਆਂ ਦੇ, ਉਹੀ ਸਰਕਾਰ ਨੂੰ ਚਲਾ ਰਹੇ ਨੇ।
ਅੱਜ ਕਿੰਨੇ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ?
ਅੱਜ ਦੀ ਇਹ ਪੂਰੀ ਸੈਂਤੀ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੀਆਂ, ਜਿਹੜੀਆਂ punjab ਵਾਲੀਆਂ ਨੇ, ਇਹ ਪੂਰੀਆਂ ਇਕੱਠੀਆਂ ਹੋ ਕੇ, ਇਕਜੁੱਟ ਹੋ ਕੇ ਇਹ ਸਾਰੇ ਤਹਿਸੀਲ ਪੱਧਰ ਤੇ ਜ਼ਿਲ੍ਹਾ ਪੱਧਰ ਦੇ ਉੱਤੇ ਅੱਜ ਇਹ ਰੈਲੀ ਕੱਢੀ ਹੈ। ਮੇਰਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਲੁਧਿਆਣਾ।
ਆਹ tractor rally ਕੱਢੀ ਜਾ ਰਹੀ ਹੈ, ਕੀ ਮਾਮਲਾ ਪੂਰਾ?
ਜੋ ਇਹ tractor rally ਇਹ ਕੱਢੀ ਜਾ ਰਹੀ ਆ, ਇਹਦਾ ਨਾ ਪੂਰੇ ਆਪਣੇ ਭਾਰਤ ਵਾਸੀ ਕਿਸਾਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਜੋ ਕੇਂਦਰ ਸਰਕਾਰ ਆ, ਬ- ਕਿਸਾਨਾਂ ਦੀਆਂ ਜੋ ਵੀ ਮੰਗਾਂ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰ ਰਹੇ ਨੇ। ਬਾਕੀ ਜਿਹੜੀ ਦਿੱਲੀ ਵਿਖੇ ਜੋ ਝਾਕੀਆਂ ਨਿਕਲਦੀਆਂ ਸੀ, ਉਹਦੇ ਵਿੱਚੋਂ ਵੀ punjab ਦਾ ਲਾ ਲਈਏ ਆਪਾਂ, ਕੋਈ ਵੀ ਝਾਕੀ ਉਹਦੇ ਵਿੱਚ ਸ਼ਾਮਲ ਨਹੀਂ ਕੀਤੀ ਜਾ ਰਹੀ। ਤੇ ਜਿੰਨੀਆਂ ਸਾਡੀਆਂ ਅ, ਮੰਗਾਂ ਸੀਗੀਆਂ, ਅ, ਜਦ ਅਸੀਂ ਉੱਥੋਂ ਦਿੱਲੀ ਚੱਲੇ ਆ, ਸਾਨੂੰ ਵਾਅਦਾ ਕੀਤਾ ਸੀ, ਉਹਨਾਂ ਨੇ ਬਿਲਕੁਲ ਨਹੀਂ ਮੰਨੀਆਂ। ਤੇ ਕਿਸਾਨਾਂ ਦੇ ਵਿੱਚ ਪ- ਪੂਰੇ ਭਾਰਤ ਦੇ ਵਿੱਚ ਰੋਸ ਪਾਇਆ ਜਾ ਰਿਹਾ। ਇਸ ਕਰਕੇ ਅਸੀਂ ਆਪਣੇ ਅੱਜ ਜਿਹੜਾ ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਨੂੰ ਅਸੀਂ ਕਿਸਾਨੀ ਪੱਧਰ ਤੇ ਮਨਾ ਰਹੇ ਹਾਂ ਆਪਣਾ। ਤੇ ਜਦ ਮੁਲਕ ਆਜ਼ਾਦ ਹੋਇਆ ਸੀ ਅ, ਉੱਨੀ ਸੌ ਸੰਤਾਲੀ ਦੇ ਵਿੱਚ, ਜਦ ਤੋਂ ਬਾਅਦ ਦੋ ਦੋ ਵਾਰ ਜੋ ਆਪਣਾ ਫੰਕਸ਼ਨ ਹੋਇਆ ਛੱਬੀ ਜਨਵਰੀ ਦਾ, ਉਹਦੇ ਵਿੱਚ ਕਿਸਾਨਾਂ ਨੂੰ ਪਹਿਲ ਦਿੱਤੀ ਗਈ ਸੀ। ਜਦ ਤੋਂ ਬਾਅਦ ਵੱਖ-ਵੱਖ ਸਰਕਾਰਾਂ ਆਈਆਂ, ਉਹਨਾਂ ਨੇ ਇੱਕ ਤੇ ਜਿਹੜਾ ਡਿਫੈਂਸ ਦੇ ਆਪਾਂ ਲਾ ਲਈਏ, ਉਹਨਾਂ ਦੀਆਂ ਪਰੇਡਾਂ ਦਿਖਾਉਣ ਲੱਗੇ, ਟੈਂਕਾਂ ਦੀਆਂ ਦਿਖਾਉਣ ਲੱਗੇ। ਉਦੋਂ ਬਾਅਦ ਕਿਸਾਨਾਂ ਨੂੰ ਜਾਣੀ ਕਿ ਬਿਲਕੁਲ ਇੱਕ ਨਜ਼ਰਅੰਦਾਜ਼ ਕਰਤਾ ਮੁਲਕ ਆਜ਼ਾਦ ਹੋਣ ਤੋਂ ਬਾਅਦ।
ਕਿਸਾਨਾਂ ਨਾਲ ਪੱਖਪਾਤ ਕਿਉਂ ਕੀਤਾ ਜਾ ਰਿਹਾ?
ਦੇਖੋ ਜੀ, ਮੇਰੇ ਹਿਸਾਬ ਦੇ ਨਾਲ ਵੀ ਜੋ ਜੋ ਵੀ ਸਰਕਾਰਾਂ ਆਉਂਦੀਆਂ ਨੇ, ਜਿਹੜੀ ਕਾਰਪੋਰੇਟ ਘਰਾਣੇ ਇਹਨਾਂ ਨੂੰ ਉਹਨਾਂ ਦੇ ਹਿਸਾਬ ਨਾਲ ਹੀ ਚੱਲ ਰਹੀਆਂ ਨੇ। ਉਹ ਇਹਨਾਂ ਨੂੰ ਜਿਹੜੇ ਅਸਲੀ ਜਿਹੜੀ ਸਰਕਾਰ ਨੂੰ ਚਲਾ ਰਹੇ ਨੇ, ਜਿਹੜੇ ਸਾਡੇ ਵੱਡੇ ਵੱਡੇ ਅਦਾਰੇ ਨੇ ਇਹਨਾਂ ਦੇ, ਅੰਬਾਨੀ ਅਡਾਨੀਆਂ ਦੇ, ਉਹੀ ਸਰਕਾਰ ਨੂੰ ਚਲਾ ਰਹੇ ਨੇ।
ਅੱਜ ਕਿੰਨੇ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ?
ਅੱਜ ਜੀ ਇਹ ਪੂਰੀ ਸੈਂਤੀ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੀਆਂ, ਜਿਹੜੀਆਂ punjab ਵਾਲੀਆਂ ਨੇ, ਇਹ ਪੂਰੀਆਂ ਇਕੱਠੀਆਂ ਹੋ ਕੇ, ਇਕਜੁੱਟ ਹੋ ਕੇ ਇਹ ਸਾਰੇ ਤਹਿਸੀਲ ਪੱਧਰ ਤੇ ਜ਼ਿਲ੍ਹਾ ਪੱਧਰ ਦੇ ਉੱਤੇ ਅੱਜ ਇਹ ਰੈਲੀ ਕੱਢੀ ਜਾ ਰਹੀ।